ਅੱਜੇ ਅੱਗੇ ਨੂੰ ਮੰਗੇਗਾ ਨਹੀਂ ਲੱਗੂ ਕਹਿੰਦਾ ਮੈਂ ਤਾਂ ਬਾਅਦ ਘੁੰਮਣ ਜਾ ਦਵਾਈ ਵੇ ਪਕੌੜੇ ਖਾ ਰਿਹਾ ਅਗਰਵਾਲ ਸਵੀਟ ਦੁਕਾਨ ਤੇ।
ਆਹੋ ਹੁਣ ਆਇਆ ਮੈਂ ਪਤਾ ਜੇ ਇਹਦੇ ਅੱਗੇ ਗਏ ਇਹਨੇ ਬ੍ਰੇਕ ਮਾਰਨੀ ਕੋਈ ਨਹੀਂ ਮੈਂ ਇਹਦੇ ਕੋਲੋਂ ਲੱਗਣੀ ਦੇ ਕੇ ਇਹਨੇ ਭਜਾਣੀ ਆ ਇਹਨੇ ਭੈਣ ਉੱਪਰ ਚੱਕ ਦੇਣੀ
ਹੂੰ। ਇੱਧਰ ਗਈ ਸੀ ਬੜਵਾਲਾ ਸਾਈਡ ਰਾਣੇ ਦੀ ਗੱਡੀ ਨਵੀਂ ਹੈ ਨਾ ਬਿਲਕੁਲ ਨਵੀਂ ਹੈ ਹਲੇ। ਉਹਦਾ 500 ਰੁਪਏ ਦੇ ਕੇ ਛੁੱਟਿਆ ਨਹੀਂ ਇਹਨਾਂ ਨੇ ਰੋਕਿਆ ਨਹੀਂ।
ਚੀਨੀ ਕੱਟਾ ਇੱਕ
ਉਹ ਉਹ ਤਾਂ ਬਾਹਰ ਦੇ ਕੇ ਆਂਦੇ ਨੇ ਇਹ ਤਾਂ ਘਰ ਹੀ ਦੇ ਸੀ ਘਰ ਹੀ ਬੌਂਡ ਕਰਾ ਲਈ
ਚੈੱਕ ਕਰੋ
ਕਿੱਥੇ ਦੇ ਕੇ ਆਈ ਘਰੇ ਮੈਂ?
ਇਹਨੇ ਤਾਂ। ਇਹਨੇ ਤਾਂ ਘਰ ਹੀ ਬੌਂਡ ਕਰਾ ਲਈ।
ਕਿੱਥੇ ਦੇਖਦੀ ਉਹਦਾ ਆਪਣੀ ਕੋਈ ਹੈਗੇ ਲਾਲ ਡਾੜੀ ਤਾਂ
12 80 ਸੀ ਨਾ
ਉਹ ਤਾਂ
ਹੋਈ। ਆਪਣੀ ਲਾਲ ਡਾੜੀ ਤਾਂ ਹੋਈ ਸੀ। ਹੁਣ ਕੋ ਰੋਕਦੇ? ਹੁਣ ਵੀ ਉਹੀ ਰੂਟ ਹੈ।
ਬੱਚਿਆਂ ਦਾ।
ਹੋਰ ਕੀ?
ਓਏ।
ਇਹ
ਗਾਲ ਨਹੀਂ ਕੱਢਿਆ ਕਰਦੇ
ਗਾਲ ਨਹੀਂ
ਮੇਰੇ ਵਿਊ
ਉਹ ਯਾਰ ਉਹ ਤਾਂ
ਕੱਢਣੀ।
ਹੁਣ ਵੀ ਤਾਂ ਹੁਣੇ ਗੱਡੀ ਹੋ ਜਾਂਦੀ ਹੈ ਉਸੇ ਰੂਟ
ਉਹ ਰਹਿ ਜਾਂਦੇ
ਗਾਲ ਨਹੀਂ ਕੱਢਣੀ।
ਜਾਂਦੀ ਹੈ ਹੁਣ ਕਿਉਂ ਰੋਕਦੇ?
ਕੰਪਨੀ ਦਾ ਸਟੈਚੂ ਤੇ ਹੁਣ ਪਾਏ ਆ ਹਨਾ ਉਹ ਕਿੱਥੇ ਸ਼ੋਅ ਹੋ ਰਹੇ
10 ਮਹੀਨੇ ਸਾਲ ਹੋ ਗਿਆ। ਬਸ।
ਮੰਗਾ ਖਾ ਕੇ ਪਕੌੜੇ ਬੈਠ ਗਿਆ ਬਈ।
ਸਕਰੀਨਸ਼ਾਟ ਕਿਤਨਾ ਭੁੱਲਦਾ
ਫੋਨ ਆ ਗਿਆ। ਰਾਹ ਦਾ ਫੋਨ ਆ ਗਿਆ।
ਕਿੰਨਾ?
ਭਾਈ ਦਾ ਰਾਣਾ। ਉਹ ਸਾਡੇ ਲੜ ਪਏ ਬੰਦੇ ਪਕੌੜੇ ਪਿੱਛੇ ਲੜ ਪਏ ਡਰਾਈਵਰ ਪਕੌੜੇ ਪਿੱਛੇ ਲੜ ਪਏ।
ਹਾਂ। ਲੜ ਤੇ ਕਾਹ ਲੜਾਈ ਹਾਂ।
ਫੌਜੀ ਪਕੌੜਿਆਂ ਪਿੱਛੇ ਲੜ ਪਿਆ ਫੌਜੀ।
ਉਹੀ ਮੈਂ ਧਮਕੀ ਦਿੰਦਾ। ਖਾ ਲਿਆ ਖਾ ਲਿਆ ਮੈਂ ਤਾਂ ਖਾ ਸਿੱਧੀ ਖਾ ਕੇ ਪੇਟ 'ਚ ਪਾਏਗਾ ਬਾਹਰ ਗਿਆ ਕੋਈ।
ਹਾਂ।
ਜਿਹੜੀ ਜਿਹੜੀ ਸਾਡੀ ਕਪੈਸਿਟੀ ਖਾਵਾਂਗੇ ਉਹ ਅੱਛਾ ਜੀ।
ਤੇ ਦੇ ਦੀ ਹੋਣਾ ਤੈਨੂੰ ਕਹਿ ਤਾ ਹੈਗਾ।
ਹੂੰ।
ਤੈਨੂੰ ਖਾਣ ਨੂੰ ਥੋੜੀ ਮਨਾ ਕਰਿਆ ਸੀ ਖਾ
ਫੇਰ ਜਿਹੜੀ ਸਾਡੀ ਕਪੈਸਿਟੀ ਨੂੰ ਖਾਵਾਂਗੇ।
ਹਾਂ। ਕਰ ਆਰਡਰ ਬ੍ਰੈਡ ਪਕੌੜਾ।
ਜੋ ਮਰਜ਼ੀ ਖਾ ਲਓ ਯਾਰ। ਪਕੌੜੇ ਖਾਓ ਜੋ ਮਰਜ਼ੀ ਸਮੋਸੇ ਖਾਓ।
ਯਾਰ ਚੱਕਰ ਲੱਗਿਆ ਵਾ।
ਰੈਂਬੋ ਰੈਂਬੋ ਰੈਂਬੋ।
ਚੱਕਰ ਲੱਗਿਆ ਹੋਇਆ।
ਗੁੱਸਾ ਕਰ ਗਿਆ ਜੇ ਗੁੱਸਾ
ਚੱਲ ਆ ਦੇ।
ਤੇਰੀ ਗੱਡੀ ਨੂੰ ਹਲੇ ਪੁਲਿਸ ਵਾਲੇ ਰੋਕ ਲੈਣ ਰੋਕ ਲੈਣ ਇਹਦੀ ਨਾ ਰੋਕਣ।
ਰੋਕ ਲੈਂਦੇ ਮੇਰੀ ਵਾਲੇ ਨੂੰ।
ਹੈ?
ਰੋਕ ਲੈਂਦੇ ਨੇ ਹੋਰ ਕੀ।
ਹਾਂ ਫੇਰ ਇਹਦੀ ਰੋਕ ਕੇ ਦਿਖਾਉਣਾ।
ਉਹ ਭੈਣ ਦਿੱਲੀ ਰੋਜ਼ ਹੀ ਰੋਕਣ ਲੱਗ ਗਏ।
ਚੱਲ ਲਿਆ ਹੁਣ।
ਸਾਡੇ ਵਾਲੇ ਸਾਡੇ ਵਾਲੇ ਤੂਫਾਨ ਹੀ ਰੁਕਦੇ ਹੈਗੇ।
ਭਾਈ ਆਲਰੇਡੀ ਪਰਮਿਟ ਆ ਆਲਰੇਡੀ ਪਰਮਿਟ ਆ। ਨੈਸ਼ਨਲ ਪਰਮਿਟ ਆ।
ਹਾਂ।
ਸਾਲਾ ਪਹਿਲਾਂ ਪਰਮਟ ਦੇਖਿਆ ਜਿੱਤੇ ਆਲ ਇੰਡੀਆ ਦੇ ਜਿੱਤੇ ਪੀਬੀ 11 ਲਿਖਿਆ ਹੋਇਆ
ਉਹ ਤਾਂ ਕਿਹਦੇ ਭੈਣ ਦੀ ਤਾਈ ਚਲਵਾਈ ਦੀ ਹੁਣ ਕੋਈ ਚਲਵਾਉਂਦੇ ਹਾਂ।
ਸਾਲਾ ਕਿਉਂ ਸੀਰੀਅਸ ਹੋ ਰਿਹਾ ਤੜਪਦਾ ਕਿਉਂ ਇੰਨਾ ਛੇਤੀ
ਇਹ ਉਹ ਉਂਗਲ ਬਾਸੀ ਇਹ ਲਾਦੇ ਉਂਗਲ ਲਾਦੇ
ਆਏ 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 ਫੌਜ।
ਜਿੱਦਣ ਫੜ ਲਈ ਉਦੋਂ ਛੱਡ ਕੇ ਆ ਜਾਂਗੇ।
ਹਾਂ, ਸਹੀ
ਹਾਂ ਜਿੱਥੇ ਗਈ ਹੁਣ।
ਜਿਵੇਂ ਉੱਥੇ ਉੱਥੇ ਖਿਲਾ ਰਿਹਾ ਸੀ।
ਸਹੀ ਗੱਲ ਆ। ਹਾਂ ਓਕੇ ਓਕੇ ਹੋ ਗਿਆ।
ਬਾਈਪਾਸ
ਆਹੋ।
ਹਾਂ।
ਵੀ ਸਾਡੀ ਚਾਹ ਆ ਗਈ।
ਫੌਜੀ ਬਾਈਪਾਸ ਤੇ ਤੇਰਾ ਥਾਣੇ ਤੂੰ ਖਿਲਾਰ ਗਿਆ ਸੀ ਕਿ ਆਪਣੇ ਆਪ ਲੈ ਗਏ ਸੀ ਉਹ?
ਚਾਹ ਤੋਂ ਪਹਿਲਾਂ ਨਾ ਗੱਪ ਸ਼ੱਪ ਹੋ ਗਈ।
ਲੱਗ ਗਿਆ ਗਿਆ।
ਮੇਰੀ ਸੁਣ ਗੱਲ ਓ ਫੌਜੀ
ਸਾਡੇ ਦੋ ਬੰਦੇ ਬੈਠੇ ਸੀਗੇ ਪਿੱਛੇ ਪਹਿਲਾਂ ਹੀ ਉਹ ਪਿੱਛੇ ਗੱਲਾਂ ਕਰ ਰਹੇ ਦੇਖੋ।
ਸ਼ਾਮ ਦਾ ਕੀ ਪ੍ਰੋਗਰਾਮ ਹੈ ਤੇਰਾ ਪਹਿਲਾਂ ਤੂੰ ਦੱਸ
ਰਾਜਨ ਮੰਗਾ
ਦੇ ਦੇ ਪੈਸੇ ਲੈ ਲੈ।
ਮੈਂ ਤੈਨੂੰ ਪੁੱਛਦਾ ਸ਼ਾਮ ਦਾ ਕੀ ਪ੍ਰੋਗਰਾਮ ਹੈ ਤੇਰਾ?
ਤੇ ਉਹਦੇ ਵਿੱਚ ਹਾਂ ਸੀ ਮਜ਼ਾਕ ਵੀ ਹੋ ਲਿਆ ਬਈ।
ਕਿਉਂ ਕੀ ਹੋ ਗਿਆ?
ਦੇਗਾ ਪੈਸੇ?
ਚਾਹ ਪੀਂਦੇ ਆ ਚਾਹ ਤੋਂ ਪਹਿਲਾਂ ਪੀਂਦੇ ਆ ਪਾਣੀ।
ਆਪ ਕੀ?
ਚਾਹ ਨਾਲ ਲੱਡੂ ਵੀ ਸੇ।
ਫੌਜੀ ਨੂੰ ਖਿਲਾਏ।
ਫੌਜੀ ਚਾਚੇ ਬਣਾ ਵੀ ਚਾਚੇ ਲੱਤ ਖਾ। ਟੋਪੀ ਟੋਪੀ ਵੀਰ ਇਹ ਚਾਚਾ ਲੱਡੂ ਚਾਹ ਲੱਡੂ ਖਾ
ਚਾਚਾ ਜੀ।
ਲੈ।
ਰਿਹਾ। ਟੋਪੀ ਪ੍ਰਧਾਨ ਜੀ।
ਕੀ ਉਹਦਾ ਬੰਦ ਕਰੇ ਪਿਆ?
ਦੇਖੋ ਚਾਚਾ ਲੱਡੂ ਖਾ ਰਿਹਾ।
ਹੂੰ।